ਪਰਮਜੀਤ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ, ਤੁਹਾਡੇ ਲੜਕੇ ਦੀ ਮੌਤ ਹੋਈ ਹੈ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਮੇਰਾ ਪੁੱਤ ਪਹਿਲਾਂ ਵਧੀਆ ਕੰਮ ਕਰਦਾ ਸੀ ਸਰੀਏ ਦਾ, ਪੜ੍ਹਾਇਆ ਲਿਖਿਆ ਸਭ ਕੁਛ। ਇਹਦਾ ਡੈਡੀ ਮੁੱਕ ਗਿਆ ਤੀ, ਉਹਨੂੰ ਹੋ ਗਏ 29 ਸਾਲ ਮੁੱਕੇ ਨੂੰ। 29 ਸਾਲ ਤੋਂ ਇਹ ਸਾਲ ਦਾ ਤੀ ਜਦੋਂ ਮੈਨੂੰ ਪਾਲਣਾ ਕਰਿਆ ਇਹਦਾ। ਪਾਲਣਾ ਕਰਕੇ ਉਦੋਂ ਬਾਅਦ ਇਹ ਨਸ਼ਿਆਂ 'ਚ ਪੈ ਗਿਆ। ਸਾਡੀ ਕੁੱਟ ਮਾਰ ਕਰਕੇ ਪੈਸਾ ਧੇਲੀ ਲੈ ਜਾਂਦਾ ਤੀ, ਜਿਹੜਾ ਅਸੀਂ ਮਾੜਾ ਮੋਟਾ ਕਮਾਉਂਦੇ ਤੇ ਪੋਚੇ ਪੂਚੇ ਲਾ ਕੇ ਲੋਕਾਂ ਦੇ। ਉਹਦੀ ਔਰਤ ਵੀ ਲੱਗੀ, 3 ਸਾਲ ਹੋ ਗਏ ਉਹਨੂੰ ਲੱਗੀ ਨੂੰ ਵਿਚਾਰੀ ਨੂੰ। ਜੇ ਭੁੱਖਾ ਮਰਦੇ ਸੀ ਲੱਗ ਗਏ ਜੀ, ਸਾਨੂੰ ਉਹ ਵੀ ਨਾ ਖਾਣ ਦਿੰਦਾ। ਉਹ ਵੀ ਸਾਡਾ ਕਲੇਸ਼, ਜੇ ਤੜਕੇ ਰੋਟੀ ਬਣਾ ਲੈਂਦੇ ਤਾਂ ਸਾਨੂੰ ਆਥਣ ਦਾ ਫਿਕਰ ਹੋ ਜਾਂਦਾ, ਜੇ ਆਥਣੇ ਰੋਟੀ ਪਕਾ ਲੈਂਦੇ ਤਾਂ ਤੜਕੇ ਦਾ ਫਿਕਰ ਹੋ ਜਾਂਦਾ। ਸਾਨੂੰ ਖਾਣੀ ਨਹੀਂ ਮਿਲਦੀ ਸੀ ਜੀ ਰੋਟੀ ਨਸ਼ੇ ਕਰਕੇ। ਮੈਨੂੰ ਨਸ਼ਾ, ਮੈਨੂੰ ਨਸ਼ਾ, ਅਸੀਂ ਕਿੱਥੋਂ ਦੇਈਏ ਜੀ ਨਸ਼ਾ? ਪਹਿਲਾਂ ਇਹ ਦੇਖੋ, ਅਸੀਂ ਤਿੰਨ ਔਰਤਾਂ ਘਰ ਵਿੱਚ ਰਹਿ ਗਏ, ਕੀ ਹੱਲ ਆ ਸਾਡਾ ਜੀ, ਦੱਸੋ?
ਕੀ ਮੰਗ?
ਇਹ ਤਾਂ ਵਾਧੂ ਲਾਉਂਦਾ ਸੀ ਜੀ, ਐਂ ਨਹੀਂ ਪਤਾ ਕਿੱਥੇ ਲਾ ਲਾਂਦਾ ਸੀ। ਸਾਰਾ ਹੱਡੀ ਹੱਡੀ ਪਰੋਲੀ ਇਹਨੇ। ਚੱਕ ਕੇ ਵੀ ਅਸੀਂ ਬਹੁਤ ਲੈ ਕੇ ਗਏ, ਘਰ ਵੀ ਲਾਤਾ, ਫੇਰ ਵੀ ਨਹੀਂ ਬਚਿਆ।
ਕਰਦਾ ਸੀ?
ਇਹ ਤਾਂ ਜੀ ਵਿੱਚ ਹੀ ਤਾਂ ਕਹਿੰਦੇ ਕੈਪਸੂਲ ਖਾਈ ਜਾਂਦਾ ਸੀ, ਵਿੱਚ ਹੀ ਐਲਪਰਸ ਖਾਈ ਜਾਂਦਾ ਸੀ, ਵਿੱਚ ਹੀ ਟੀਕੇ ਲਾਈ ਜਾਂਦਾ ਸੀ। ਇਹਦਾ ਤਾਂ ਕੋਈ ਅੰਤ ਹੀ ਨਹੀਂ ਸੀ ਜੀ। ਸਾਨੂੰ ਕਿਹੜਾ ਦੱਸ ਕੇ ਖਾਂਦਾ ਸੀ ਵੀ ਆਹ ਚੀਜ਼ ਖਾਣੀ ਆ। ਇਹ ਲੈ ਜਾਂਦੀ ਕੁੱਟ ਮਾਰ ਕੇ, ਵਧੇ ਜਾਂਦੀ ਹੁੰਦੀ, ਇਹਦੇ ਮਗਰ ਮੋਟਰਸਾਈਕਲ ਲਾ ਲੈਂਦਾ। ਜਿੰਨਾ ਚਿਰ ਉਹ ਮਾਲਕ ਪੈਸੇ ਨਾ ਦਿੰਦਾ, ਇਹ ਦਬਾਉਂਦੀ ਨਾ, ਓਨਾ ਚਿਰ ਸਾਡਾ ਖਹਿੜਾ ਨਾ ਛੁੱਟਦਾ ਸੀ। ਅਸੀਂ ਪਹਿਲਾਂ ਤਾਂ ਬਰਨਾਲੇ ਲੈ ਕੇ ਗਏ ਜੀ ਸਰਕਾਰੀ 'ਚ ਆਪਣੇ। ਸਰਕਾਰੀ 'ਚ ਬਲੱਡ ਹੀ ਨਹੀਂ ਨਿਕਲਿਆ ਇਹਦਾ। ਕਹਿੰਦੇ ਨਾੜਾਂ ਬਲੋਕ ਹੋ ਗਈਆਂ। ਉੱਥੋਂ ਸਾਡਾ ਪਰਚਾ ਕੱਟਤਾ ਇਹਨਾਂ ਨੇ ਫਰੀਦਕੋਟ ਦਾ। ਫਰੀਦਕੋਟ ਦਾ ਕੱਟਤਾ ਜੀ। ਉਹ ਕਹਿੰਦਾ ਮੈਂ ਫਰੀਦਕੋਟ ਜਾਣਾ ਨਹੀਂ। ਅਸੀਂ ਵੀ ਆਖਿਆ ਗਰੀਬ ਬੰਦੇ ਕਿੱਥੇ ਲੈ ਕੇ ਜਾਈਏ, ਜੇ ਸਿਰ 'ਤੇ ਬੰਦਾ ਹੋਵੇ ਫਿਰ ਲੈ ਕੇ ਜਾਵਾਂ। ਮੈਂ ਮਸਾਂ ਪਾਲੀ ਪਹਿਲਾਂ ਤਾਂ ਦੋ ਜਕਾਨਾ, ਫਿਰ ਅਸੀਂ ਲੈ ਗਏ ਸੰਨੀ। ਅਗਲਾ ਕਹਿੰਦਾ ਇਹਨੂੰ ਅਧਰੰਗ ਹੋ ਗਿਆ। ਮੈਂ ਉਹ ਵੀ ਦਿਖਾਇਆ, ਉਹ ਕਹਿੰਦਾ ਕੌਣ ਕਹਿੰਦਾ ਅਧਰੰਗ ਆ? ਉਹਨੇ ਸਾਨੂੰ ਤੋਰਤਾ ਬਠਿੰਡੇ ਵੱਡੇ ਹਸਪਤਾਲ 'ਚ। ਵੱਡੇ ਹਸਪਤਾਲ 'ਚ ਵੀ ਇਹੀ ਕੁਛ, ਉੱਥੇ ਨਹੀਂ ਬਲੱਡ ਨਿਕਲਿਆ। ਉੱਥੇ ਅਸੀਂ ਪੈਸੇ ਪੂਸੇ ਭਰ ਕੇ ਲੈ ਆਏ। ਫਿਰ ਘਰੇ ਪਿਆ ਰਿਹਾ। ਫਿਰ ਪਰਸੋਂ 16 ਤਰੀਕ ਨੂੰ, 15 ਤਰੀਕ ਨੂੰ ਇਹਦੀ ਮੌਤ ਹੋ ਗਈ। ਕੋਈ ਸਾਧਨ ਨਹੀਂ ਜੀ। ਸਾਡਾ ਟਾਈਮ ਪੂਰਾ ਹੋਣਾ ਚਾਹੀਦਾ, ਸਾਡੀ ਰੋਟੀ ਪੱਕਦੀ ਕਰੋ ਜੀ, ਕਿਵੇਂ ਮਰਜ਼ੀ ਕਰੋ। ਮੰਗ ਅਸੀਂ ਇਹੀ ਕਰਦੇ ਹਾਂ ਜੀ ਵੀ ਦੇਖ, ਅਸੀਂ ਤਾਂ ਰੜੇ ਗਏ ਨਸ਼ਿਆਂ ਨਾਲ, ਸਾਡਾ ਪੁੱਤ ਮੁੱਕ ਗਿਆ। ਸਾਡੇ ਦਿਲ 'ਤੇ ਹੱਥ ਧਰ ਕੇ ਦੇਖੋ ਵੀ ਹੋਰ ਨਾ ਕਿਸੇ ਦਾ ਘਰ ਪੱਟਿਆ ਜਾਵੇ। ਵੀ ਸਰਕਾਰ ਕਹਿੰਦੀ ਅਸੀਂ ਨਸ਼ੇ ਬੰਦ ਕਰਤੇ, ਸਾਡੇ ਭਾਅ ਦਾ ਤਾਂ ਭੋਰਾ ਵੀ ਨਹੀਂ ਬੰਦ ਕਰਿਆ। ਜੇ ਸਾਡਾ ਪੁੱਤ ਖਾਂਦਾ ਸੀ ਨਸ਼ਾ, ਬੰਦ ਤਾਂ ਅਸੀਂ ਫੇਰ ਜਾਣੀਏ ਜੇ ਸਾਡੇ ਪੁੱਤ ਨੂੰ ਮਿਲਦਾ ਨਾ। ਇਹ ਤਾਂ ਵਾਧੂ ਲਿਆ ਲਿਆ ਖਾਂਦਾ ਸੀ।
ਇਹ ਕਿਹਾ
ਕੋਈ ਤੇ ਬੰਦ ਨਹੀਂ ਕਰਿਆ ਨਸ਼ਾ। ਅੱਛਾ ਜੀ, ਹਮਲੇ ਵੜ ਜਾ ਕਿਤੇ, ਜੀ ਤੋਂ ਮਰਜ਼ੀ ਲੈ ਲਾ।
ਸਾਡੇ
ਵਾਧੂ ਹੈ ਜੀ, ਵਾਧੂ।
ਕਿੱਥੇ ਕਿੱਥੇ?
ਹੁਣ ਕੀ ਪਤਾ ਕਿੱਥੋਂ ਲਿਆਉਂਦੇ ਤੇ ਆਏ ਐ, ਸਾਨੂੰ ਕਿਹੜਾ ਦੱਸਦਾ ਤੀ ਜੀ।
ਕਿੱਥੋਂ ਲਿਆਉਂਦਾ ਸੀਗਾ ਜੀ? ਉਹਦਾ ਇੱਕ ਮਿੰਟ 'ਚ ਲਿਆਉਂਦਾ ਸੀਗਾ ਜੀ, ਅੱਧੇ ਘੰਟੇ 'ਚ ਤਾਂ ਲਿਆਉਂਦਾ ਜੀ।
ਉਹ ਤਾਂ ਬਿੰਦ ਚ ਲਿਆਉਂਦੇ, ਬਰਨਾਲੇ ਵੀ ਵਗ ਜਾਂਦਾ, ਇੱਥੇ ਹੀ ਵਗ ਜਾਂਦਾ, ਤਾਂ ਪਤਾ ਹੀ ਨਹੀਂ ਕਿੱਥੇ ਜਾਂਦਾ, ਸਾਨੂੰ ਕਿਹੜਾ ਦੱਸਦਾ ਤੀ। ਸਾਡਾ ਹੋਊਗਾ ਜੀ 4-5 ਲੱਖ ਦਾ ਕਰਜ਼ਾ ਤਾਂ ਸਾਰਾ ਦਾ ਟੋਟਲ ਲਾ ਕੇ।
ਤੋਂ
ਕਿਵੇਂ ਮਤਲਬ? ਅਸੀਂ ਮੰਗ ਬਸ ਇਹੀ ਕਰਦੇ ਹਾਂ ਜੀ ਵੀ ਸਾਡਾ ਕਰਜ਼ਾ ਮਨਜ਼ੂਰ ਹੋਣਾ ਚਾਹੀਦਾ ਸਰਕਾਰ ਨੂੰ। ਸਾਡੀ ਬੱਚੀ ਪੜ੍ਹਾਈ ਲਿਖਾਈ ਜਾਣੀ ਆ ਚਾਹੀਦੀ ਆ, ਸਾਡਾ ਕੋਈ ਹੱਲ ਹੋਣਾ ਚਾਹੀਦਾ।
ਸੁਰਿੰਦਰਪਾਲ ਸਿੰਘ ਹੈ ਜੀ।
ਕਹਿਣਾ ਚਾਹੁੰਦੇ ਜਿਹੜੇ ਇੱਕ ਤੁਹਾਡੇ ਪਰਿਵਾਰ 'ਚ ਮੈਂਬਰ ਦੀ ਮੌਤ ਹੋਈ, ਕਿਸ ਕਾਰਨ ਹੋਈ?
ਇਹ ਨਸ਼ੇ ਕਰਕੇ ਹੋਈ ਹੈ ਜੀ। ਨਸ਼ਾ ਬਹੁਤ ਪਤਾ ਨਹੀਂ ਕਿੱਥੋਂ ਲਿਆਉਂਦਾ ਸੀ ਜੀ, ਬੁੜੀਆਂ ਨੂੰ ਕੁੱਟ ਕੇ ਘਰੋਂ, ਅਤੇ ਕਲੇਸ਼ ਕਰਦਾ ਸੀ ਰੋਜ਼, ਟੀਕੇ ਲਾਉਂਦਾ ਸੀ ਅਤੇ ਕੋਈ ਐਂ ਹਿਸਾਬ ਲਾ ਲਓ ਵੀ ਤੁਸੀਂ ਕੋਈ ਵੀ ਉਹਦੀ ਨਾੜੀ ਚੱਲਦੀ ਨਹੀਂ, ਸਾਰੀਆਂ ਬਲੋਕ ਸੀ ਅਤੇ ਪੈਸੇ ਲਾਉਂਦਾ ਸੀਗਾ, ਖਬਰ ਕਿੱਥੋਂ ਲਿਆਉਂਦਾ, ਮਿਲੀ ਜਾਂਦਾ ਜੀ। ਇੱਥੇ ਚੌਂਕੀ ਹੈ ਜੀ, ਚੌਂਕੀ ਦੇ ਲਵੇ ਲਾਉਣੇ ਸੱਤ ਤੋਂ ਪੈਸੇ ਲੈ ਜਾਂਦਾ ਸੀ। ਮੈਂ ਹਿਸਾਬ ਲਾ ਲਓ 5-7 ਮਿੰਟ ਦੇ ਵਿੱਚ ਲਿਆ ਕੇ ਟੀਕਾ ਲਾ ਕੇ ਲੜਨ ਲੱਗ ਜਾਂਦਾ ਜੀ। ਹੁਣ 5-7 ਮਿੰਟ ਦੇ ਵਿੱਚ ਤਾਂ ਬੰਦਾ ਲਵੇ ਲਾਉਣੀ 'ਤੇ ਲਿਆਊਗਾ ਜੀ, ਹੁਣ ਐਂ ਤਾਂ ਨਹੀਂ ਵੀ ਕੋਈ ਬਾਹਰੋਂ ਲੈ ਕੇ ਆਊਗਾ। ਇਹ ਦੇਖਦੇ ਤਾਂ ਹੀ ਹੈ ਜੀ, ਹੁਣ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਤਾਂ ਫੜਦੇ ਨਹੀਂ, ਜਿਹੜੇ ਛੋਟੇ ਆ ਕਿਸੇ ਦਾ ਘਰ ਢਾਹ ਤਾ, ਕਿਸੇ ਦਾ ਕੁਛ ਕਰਤਾ ਗਰੀਬਾਂ ਦਾ, ਜਿਹੜੇ ਵੱਡੇ ਬੰਦੇ ਉਹਨਾਂ ਤੋਂ ਵੇਚਦੇ ਆ ਜੀ, ਸਾਰੇ ਵਿਕੀ ਜਾਂਦਾ, ਕੋਈ ਨਹੀਂ ਘਟਿਆ ਘੁਟਿਆ ਹੈਗਾ।
ਕੀਤਾ।
ਖਤਮ ਕਿਹੜਾ ਕੀਤਾ ਜੀ, ਸਾਡੇ ਭਾਅ ਦਾ ਤਾਂ ਕੁਛ ਨਹੀਂ ਕੀਤਾ, ਡੱਕਾ ਨਹੀਂ ਕੀਤਾ ਇਹਨਾਂ ਨੇ। ਇਹ ਤਾਂ ਐਵੇਂ ਗੱਲਾਂ ਮਾਰੀ ਜਾਂਦੇ ਆ। ਸਾਨੂੰ ਪਤਾ ਸਾਡਾ ਘਰ ਉੱਜੜ ਗਿਆ ਜੀ। ਇਹ ਵਿਚਾਰੀਆਂ ਬੁੜੀਆਂ ਖਬਰ ਕਿਵੇਂ ਟਾਈਮ ਪਾਸ ਕਰਨਗੀਆਂ ਹੁਣ, ਇਹਨਾਂ ਦੇ ਟਾਈਮ ਪਾਸ ਦਾ ਹੱਲ ਕੀਤਾ ਜਾਵੇ ਜੀ। ਕਰਜ਼ਾ ਹੈਗਾ ਜੀ 4-5 ਲੱਖ ਦੇ ਕਰੀਬ ਹੋਊਗਾ। ਘਰ ਪਾਇਆ ਜੀ ਪਹਿਲਾਂ, ਫਿਰ ਕੁਛ ਲੋਕਾਂ ਤੋਂ ਫੜ ਕੇ ਲੈ ਗਿਆ। ਮੈਂ ਕਹਿੰਦਾ ਜਿੱਥੇ ਇਹ ਕੁੜੀ ਕੰਮ ਕਰਦੀ ਹੈ ਜੀ, 20-30 ਹਜ਼ਾਰ ਤਾਂ ਇਹਨਾਂ ਤੋਂ ਫੜ ਕੇ ਖਾਈ ਬੈਠਾ। ਹਜੇ ਇਹਦੇ 3-4 ਮਹੀਨੇ ਦੀ ਤਨਖਾਹ ਪਹਿਲੀ ਖਾਈ ਬੈਠਾ।
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੰਡਿਆਇਆ ਦੇ ਵਿੱਚ ਪਿੱਛੇ ਜੇ ਦੋ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇਹ ਖਬਰ ਚੱਲ ਰਹੀ ਸੀ ਕਿ ਇਹ ਦੋਨੋਂ ਓਵਰਡੋਜ਼ ਦੇ ਨਾਲ ਡੈਥਸ ਹੋਈਆਂ ਨੇ, ਜਿਹਦੇ ਵਿੱਚੋਂ ਇੱਕ ਤਾਂ ਜਿਹੜੀ ਮੌਤ ਹੋਈ ਹੈ ਪ੍ਰਭਜੋਤ ਸਿੰਘ 18 ਸਾਲ ਦਾ ਸੀ ਹੰਡਿਆਇਆ ਦਾ, ਜਿਹਦੀ ਕਿ ਡੈੱਡ ਬੋਡੀ ਬਰਨਾਲੇ ਦੀ ਦਾਣਾ ਮੰਡੀ ਵਿੱਚ ਮਿਲੀ ਸੀ ਤੇ ਇਹਨੂੰ ਜਿਹੜਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਰਨਾਲਾ ਲਿਆਇਆ ਗਿਆ ਤੇ ਇਹਦਾ ਪੋਸਟਮਾਰਟਮ ਕੀਤਾ ਗਿਆ। ਤੇ ਫਸਟ ਇੰਸਟਾਂਸ ਦੇ ਉੱਤੇ ਪੋਸਟਮਾਰਟਮ ਦੇ ਵਿੱਚ ਕੋਈ ਵੀ ਇਹੋ ਜਿਹੀ ਓਵਰਡੋਜ਼ ਵਾਲੀ ਗੱਲ ਸਾਹਮਣੇ ਨਹੀਂ ਆਈ। ਜਿੱਥੇ ਇਹਦੀ ਡੈੱਡ ਬੋਡੀ ਮਿਲੀ ਸੀ ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ੇ ਸੰਬੰਧੀ ਮਟੀਰੀਅਲ, ਕੋਈ ਸਰਿੰਜ ਵਗੈਰਾ ਜਿਹੜੀ ਆਪਾਂ ਨੂੰ ਨਹੀਂ ਮਿਲੀ ਹੈ ਤੇ ਪੋਸਟਮਾਰਟਮ ਕਰਕੇ ਇਹਦਾ ਜਿਹੜਾ ਵਿਸਰਾ ਲਿਆ ਗਿਆ ਉਹ ਭੇਜਿਆ ਜਾਏਗਾ ਤੇ ਫਰਦਰ ਇਹਦੀ ਜਿਹੜੀ ਹੈ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾਏਗਾ। ਇਸ ਸੰਬੰਧੀ ਜਿਹੜਾ ਮ੍ਰਿਤਕ ਪ੍ਰਭਜੋਤ ਸਿੰਘ ਹੈ, ਇਸ ਦੇ ਪਿਤਾ ਗੁਰਪ੍ਰੀਤ ਸਿੰਘ ਵੱਲੋਂ ਜਿਹੜਾ ਬਿਆਨ ਲਿਖਾਇਆ ਗਿਆ, ਜੋ ਤਫਤੀਸ਼ ਕੀਤੀ ਗਈ ਉਹਦੇ 'ਚ ਸਾਹਮਣੇ ਆਇਆ ਕਿ ਜਿਹੜਾ ਪ੍ਰਭਜੋਤ ਸਿੰਘ ਆ, ਇਹਦੇ ਪਹਿਲਾਂ ਵੀ ਦੋ ਵਾਰ ਇਹਨੂੰ ਹਾਰਟ ਅਟੈਕ ਹੋ ਚੁੱਕਿਆ, ਇਹਦੀ ਦਵਾਈ ਚੱਲਦੀ ਸੀ ਤੇ ਕੁਛ ਇਹ ਮੈਂਟਲੀ ਵੀ ਅਪਸੈਟ ਸੀ, ਕਈ ਵਾਰ ਘਰੋਂ ਇਹ ਬਿਨਾਂ ਦੱਸੇ ਚੱਲ ਜਾਂਦਾ ਸੀ। ਤੇ ਹੁਣ ਵੀ ਜਿਹੜਾ ਇਹਦੀ ਜਿਹੜੀ ਹੈ ਜੋ ਪਰਿਵਾਰ ਦੇ ਦੱਸਣ ਮੁਤਾਬਕ ਇਹਦੀ ਮੌਤ ਹੈ ਉਹ ਹਾਰਟ ਅਟੈਕ ਕਾਰਨ ਹੀ ਹੋਈ ਹੈ। ਬਾਕੀ ਜਿਹੜਾ ਪੋਸਟਮਾਰਟਮ ਆਉਣ ਦੇ ਉੱਤੇ ਕਲੀਅਰ ਜਿਹੜੇ ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ। ਤੇ ਇੱਕ ਹੋਰ ਜੋ ਹੁਣ ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗਿਆ ਕਿ ਬਬਲੂ ਨਾਮ ਦੇ ਇੱਕ ਨੌਜਵਾਨ ਦੀ ਮੌਤ ਹੋਈ ਹੈ ਹੰਡਿਆਇਆ ਦੇ ਵਿੱਚ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਇਹਦੀ ਜਦੋਂ ਮੌਤ ਹੋਈ ਹੈ, ਪਰਿਵਾਰ ਵੱਲੋਂ ਇਹਦਾ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਕਰਵਾਇਆ ਗਿਆ ਤੇ ਹਲੇ ਤੱਕ ਇਹਦਾ ਸਾਡੇ ਕੋਲ ਕੋਈ ਵੀ ਜਾਣਕਾਰੀ ਨਹੀਂ ਆਈ ਹੈ ਤੇ ਨਾ ਹੀ ਪਰਿਵਾਰ ਵੱਲੋਂ ਕੋਈ ਬਿਆਨ ਲਿਖਾਇਆ ਗਿਆ। ਤੇ ਕਿਉਂਕਿ ਜਿਹੜਾ ਫਸਟ ਪ੍ਰੋਸੀਜਰ ਹੀ ਇਹ ਹੁੰਦਾ ਹੈ ਬਾਡੀ ਦਾ ਪੋਸਟਮਾਰਟਮ, ਪੋਸਟਮਾਰਟਮ ਤੋਂ ਹੀ ਮੌਤ ਦੇ ਕਾਰਨ ਦਾ ਪਤਾ ਲਗਾਇਆ ਜਾਂਦਾ ਤੇ ਫਰਦਰ ਜਿਹੜੀ ਹੈ ਪੁਲਿਸ ਆਪਣੀ ਤਫਤੀਸ਼ ਕਰਦੀ ਆ। ਸੋ ਇਹਦੇ ਵਿੱਚ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਹੋਇਆ, ਪਰ ਫਿਰ ਵੀ ਆਪਾਂ ਜਿਹੜਾ ਇਹਦੇ ਧੁਰ ਤੱਕ ਇਹਦੀ ਛਾਣਬੀਣ ਕਰਾਂਗੇ, ਪਰਿਵਾਰ ਨੂੰ ਸ਼ਾਮਲ ਪੜਤਾਲ ਕਰਕੇ ਜੋ ਵੀ ਉਹਦੇ ਮੌਤ ਦੇ ਕਾਰਨ ਸਾਹਮਣੇ ਆਉਣਗੇ, ਬਣਦੀ ਕਾਰਵਾਈ ਕੀਤੀ।